ਤੋ ਆਦਰਿਕਾ ਖਾਲਸਾ ਵਾਹਿਗੁਰੂ ਤੇ ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ ਇਹਨੇ ਇਹਨਾਂ ਦਾ ਲੱਗਾ ਮੈਂ ਉਹ ਬੰਦਾ ਤਾਰਾ ਤੁਰਕ ਕੱਢ ਕੇ ਬੰਦੇ ਅੱਜ ਆਪਣੇ ਸਾਰੇ ਜਿੰਦੇ ਆ ਯੂਐਸਏ ਇਧਰ ਫਰੋਜਪੁਰੀਏ ਸੁਖਮਣ ਚੋਲਾ ਤੇ ਸਾਰੇ ਵੀਰ ਅੱਜ ਆਪਾਂ ਚੱਲੇ ਆ ਬੰਦ ਕੜਨਾ ਠੀਕ ਆ ਨਾ ਚਿਕਾਰੀ ਫੇਰ ਆਪਣੇ ਮੈਂ ਨਹੀਂ ਮਾਰ ਗਿਆ ਬਿਲਕੁਲ ਨਹੀਂ ਲੱਗਦਾ ਉਹ ਵੇਟਾ ਮਾਰਦਾ ਫੇਰ ਮੈਂ ਨਹੀਂ ਆ ਜਾ ਬੰਦਾ ਤੂੰ ਕਿਹਾ ਜਾ ਬੰਦਾ ਇਹ ਨਾ ਮੇਰੇ ਤੇ ਪੇੜਾ ਮਾਰ ਗਿਆ ਬਹੁਤ ਆ ਠੋਲਾ ਆ ਬੰਦੇ ਦਾ ਵੇਖੋ ਡੈਂਟਿੰਗ ਪੇਂਟਿੰਗ ਦਾ ਕੰਮ ਚੱਲੀ ਜਾਂਦਾ ਬਸ ਨਵੀਂ ਸ਼ੋਸ਼ਾ ਲਵਾਲੀ ਠੋਲੇ ਨੇ ਇੱਕ ਵਾਰ ਫੇਰ ਯੋ ਯੇ ਕਰ ਵਿੰਗੀ ਕਰ ਲਈ ਆ ਜਾ ਇਧਰ ਇਧਰ ਆ ਇਧਰ ਆ ਕੇ ਨਿੰਮੜਦੇ ਹਾਂ ਪਾ ਕੇ ਹਾਂ ਹਾਂ ਤੇਨੂੰ ਤੋਂ ਹਾਂ ਦੇ ਦਿੰਦੇ ਮੇਰੇ ਮੈਂ ਚੁੰਨੀ ਚਪਾਕਾ ਕਰੀ ਜਾਂਦਾ ਚੱਲ ਚੱਲ ਜਾ ਜਾ ਤਾਂ ਕੋ ਨਹੀਂ ਬੜੀ ਅੱਜ ਤੂੰ ਪਾਰ ਦੀ ਤਿਆਰੀ ਐ ਚੱਲ ਭਈ ਆਪਣੇ ਛੇ ਇਹਨਾਂ ਵੇਖੀ ਉਹਨੂੰ ਹੁਣ ਪੈ ਜਾਣਾ ਇੱਕ ਵਾਰ ਜਦੋਂ ਉਹ ਆਇਆ ਫਿਰ ਇਹਨਾਂ ਪਛਾਣ ਨੂੰ ਭੱਜਣਾ ਹੇ ਈ ਈ ਈ ਈ ਈ ਈ ਈ ਅੱਧੀ ਯਾਰ ਤੋਂ ਲਿਓ ਬਾਹਰ ਹੀ ਸ਼ਾਮ ਲੱਗ ਰਹੀ ਹੈ ਆ ਜੇ ਲਿਹਾਣੀ ਤੈਨੂੰ ਕਹਿੰਦਾ ਸੱਤ ਤੂੰ ਗਾਲੀ ਨੇ ਆਪਣਾ ਨਾਲ ਹੀ ਨਿਕਲ ਜੀ ਕੜਾ ਅੱਜ ਕਵੇਨੇ ਇਹਨਾਂ ਨੂੰ ਕਰਾਂਗੇ ਫਿਰ ਔੜਾ ਬਾਬਾ ਠੀਕ ਆ ਔੜਾ ਬਾਬਾ ਪਾਰ ਦੀ ਤਿਆਰੀ ਮੌਸਮ ਬਹੁਤ ਵਧੀਆ ਧੁੱਪ ਲੱਗੀ ਆ ਜਾ ਕੇ ਪੇਚਾ ਪੈਣਾ ਇਹ ਰਹਿ ਗਲੇ ਆ ਇਹ ਨਾ ਬੰਨ ਬੱਧਾ ਸਾਰੇ ਨੇ ਗੋਰੀ ਆ ਜੇ ਤੋੜਿਆ ਦੀ ਕੰਦ ਕਰਤੀ ਆ ਜਿੱਥੇ ਢਾਡੂ ਲੱਗੀ ਤੋਂ ਵਾਗੇ ਉਹ ਉਪਰ ਇੰਚ ਹੋ ਗਿਆ ਧੁੰਦ ਧੁੰਦ ਕੁਝ ਵਕਤ ਬਾਅਦ ਆਇਆ ਟੱਕੜੇ ਵਾਹ ਵਾਹ ਸੱਗੜ ਲੱਗ ਗਈ ਜੇ ਤਾਂ ਤੱਕ ਉਹ ਨਾ ਬੜਾ ਜਿਹੜਾ ਬੰਨ ਜਾਂਦਾ ਵਾ ਪਰ ਇਹ ਕੁਛ ਨਾਲ ਨਹੀਂ ਉਹ ਟੁੱਟੇ ਗੱਡੇ ਪਰ ਫਿਰ ਨਾਲ ਇਹ ਨਾਲ ਪੀ ਕੇ ਉਪਰ ਪੁਲੀ ਚਲਦੇ ਕੰਮ ਕਿੰਨੇ ਚੰਗੇ ਨੇ ਮੈਂ ਨਹੀਂ ਚੰਕ ਕੋਲ ਬੈਠਾ ਦਾ ਗਾਣੇ ਸੁਖਾਉਂਦਾ ਹੈ ਮੱਜਲ ਏਰੀਆ ਨੂੰ ਆਉਂਦਾ ਜਿਹੜੀਆਂ ਥੁੱਲੀਆਂ ਚੜ੍ਹਣੀਆਂ ਉਹਦਾ ਤਾਂ ਫਰਕ ਦੇ ਬੜਾ ਹੋ ਹੋ ਇਹ ਤੋਂ ਨਹੀਂ ਨਾ ਸਾਨੂੰ ਵੀ ਬੜਾ ਗਿਆ ਚਲੋ ਆਜੋ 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 ਚਲੋ ਛੇਰੋ ਚਲੋ ਪਹੁੰਚ ਗਏ ਦਰਿਆ ਦੇ ਪਾਰ ਅੱਜ ਨਾਲ ਹੀ ਸਾਰੇ ਆਪਣੇ ਵੱਡੇ ਜੱਸੀ ਬਾਈਓਨੀ ਡੈਡੀ ਤਾਇਆ ਬਿੱਟੂ ਨਾ ਹੀ ਜਿੰਨਾ ਹੋਣਾ ਬਰਾਬਰ ਕਿਰਤਾਂ ਬਿੱਟੂ ਰੱਤੀ ਵੱਲੋ ਯਾਰ ਰਸਾਈ ਜੁੱਤਨਾ ਪਹਿਣਾ ਤੇਰੀ ਉਹਨੇ ਕੱਬੇ ਅੜ ਜਾਣੀ ਭੇਜੇ ਖਾਣ ਨੂੰ ਨਾ ਬਾਪਾ ਪਾਣੀ ਨਤਨ ਦੇਣਾ ਪਿੱਛੇ ਪਾਣੀ ਹੁਣ ਚੜਿਆ ਦਰਿਆ ਯਾ ਤੇ ਜੰਮਾ ਦੀ ਵੀ ਆ ਰਹੀ ਆ ਬੰਨਾਂ ਨੂੰ ਘਰ ਤੇ ਲਗਾਵਾ ਆ ਆ ਆ ਆ ਆ ਮਾਰੇ ਨੇ ਗੇਟ ਤੋਂ ਬਾਅਦ ਚਾਲਣੇ ਲੱਗੋ ਉਹ ਤਾਂ ਪਹਿਲਾਂ ਚਾਲੇ ਬਾਪਾ ਪਾਂ ਘਾੜਦੇ ਪੱਧਰੀ ਜਾਣ ਦੇ ਕੇ ਰੇਸ ਤੇ ਗੱਡੀ ਵੜੀ ਜਾਉਂਦਾ ਮੈਂ ਗੱਡੀ ਪਹੁੰਚ ਗਿਆ ਦਰਿਆ ਤੋਂ ਪਾਰ ਸਾਰੇ ਜਾਣੇ ਅੱਜ ਅੱਜ ਇਹਨੇ ਬੰਦੇ ਆਏ ਆ ਦੋ ਬਲਦ ਬੜਾ ਖਰਾਬ ਕਰਦੇ ਆ ਉਹਨਾਂ ਨੂੰ ਫੜਨ ਨਾਲ ਕੁੱਤੇ ਇਹਨੇ ਜਿੱਥੇ ਉੱਧਰ ਲੱਗਦੇ ਫੜੇ ਜਾਂਦੇ ਕਿ ਫੇ ਭਜਦੇ ਆਹ ਉਨਾਰਾ ਦੇ ਲੂਣ ਦੇਣ ਆ ਗਏ ਓਏ ਅੱਜ ਲੂਣ ਵੀ ਦੇ ਦिए ਬਹੁਤ ਸੁਣੀ ਕਣਕਾ ਧੁੱਪਾਂ ਤਾਂ ਪਾ ਲੱਗਣ ਦੇ ਵੀ ਹਣ ਬੰਦੋ ਦਬਾ ਬਾਈ ਤਰਾ ਕਰਦਾ ਫਾ ਵੀਰ ਫਰਮੋ ਥਾਲੀ ਆ ਕਾਲੀ ਦੀ ਫੜਵਾ ਪਾ ਵੀ ਨਾ ਬਾਈ ਜੀ ਨਾ ਭਾਈ ਜੀ ਨੀ ਅਕਲ ਮੰਨਣੀ ਕੀ ਤੱਪਾ ਕਾ ਸੀ ਇਦਲੇ ਮੈਂ ਨਾ ਆ ਮਨ ਦਾ ਨਾ ਆ ਜੀ ਬੇਸੇ ਕਰ ਦੇ ਮੈਂ ਕਾਲਾ ਜਲੀ ਬੂਦੋ ਆ ਜਾ ਆ ਜਾ ਪੁੱਤ ਆ ਜਾ ਹੋਰ ਦੇਖ ਆ ਜੀ ਇਹ ਨਾ ਲਾਉਣੇ ਕੋਈ ਸਰਕਾਰ ਤੇ ਇਹ ਨਾ ਹੀ ਇਹ ਡੰਗਰਾ ਜੀ ਦੋ ਕੁੱਤਿਆਂ ਇੱਕ ਕੁੱਤਾ ਉਹ ਮੈਂ ਮੁਕੁੱਲੀ ਰੱਖਦੇ ਆ ਮਾ ਜਦੋਂ ਰੱਖਿਆ ਕੰਮ ਕਿਦੇ ਪੂੜਾ ਰੱਖਿਆ ਆਲੇ ਇਹ ਫੜੇ ਉਹਦੇ ਉੱਥੇ ਬਿਠੇ ਸਾਬ ਬਸ ਸਿਰ ਇਹਦੇ ਘੋੜੇ ਇੱਕ ਦੋ ਚੁੰਡੀਆਂ ਹੀ ਦੋ ਦਿਨ ਤੋਂ ਨਾ ਬਸ ਚਿਹਰਾ ਪਾਣਾ ਉਹ ਕੋਲ ਬੱਜਿਆ ਹੁਣ ਉਹ ਉੱਥੇ ਜਿੱਥੇ ਹੈਗਾ ਉੱਥੇ ਚਲਾਈਆ ਇਹ ਤੂੰ ਇੱਥੇ ਜਾਣਾ ਆਪਾਂ ਜਾਣਾ ਨੇ ਭੈਣ ਜੀ ਕੋਈ ਨਹੀਂ ਅੱਜ ਬੜੇ ਖੁਸ਼ ਹੋਣੇ ਆਈ ਇਧਰ ਅਰਮਾਨ ਹੋਣੀ ਦੌੜਾ ਆ ਗ ਸਾਰੇ ਆਪਣੇ ਨਾਲ ਆ ਮੈਂ ਤੇ ਮੀਡੀਆ ਕਰ ਰਹੀ ਦੇਣੀ ਹੈ ਨਾ ਮੈਂ ਇਹਨਾਂ ਨੂੰ ਮੀਡੀਆ ਕਵਰੇਜ ਦਊਂਗਾ ਨਾ ਯਾ ਦੇਖੋ ਜੀ ਇਹਨਾਂ ਦੇ ਬਾਰੇ ਕਰ ਨਹੀਂ ਚਾਹਿਆ ਤੂੰ ਵੀਡੀਓ ਹੀ ਬਣਾਈ ਆਂ ਅਹੀਂ ਪਏ ਬੱਜਾਂਗੇ ਜਲਦੀ ਕਰ ਜਾ ਮੈਂ ਪਿੰਡਾਂ ਨਹੀਂ ਜਾ ਲੈਗਾ ਆਪਣੇ ਕੋ ਕਾ ਪਿਆ ਉੱਥੇ ਸੌਂਟ ਜਾ ਜਿੱਤਰਾ ਹੁੰਦਾ ਸਿੱਧਾ ਇਹਨਾਂ ਨੇ ਆਪੇ ਵਿੱਚ ਹੀ ਫੇਰ ਤੇ ਬਣਾਈ ਆ ਕਵਰੇਜ ਆ ਹੀ ਜਾਣੀ ਹੈ ਸੁਗਮਣ ਤੇ ਅਦ ਜੇ ਨੇ ਰਮਾਨ ਨੇ ਦੇ ਵੇਖ ਕੇ ਸੰਗਾਇਆ ਢੋੜਾ ਪਾ। ਕੀ ਕਰ ਅਈ ਤੇ ਚੰਦੀ ਗਾੜੀ ਠੀਕ ਆ। ਤੇ ਤੂੰ ਉਦਨ ਦਾ ਕੀ ਗੱਲ ਉੱਠਿਆ ਹੀ ਨਹੀਂ। ਗੁਰੂਆ ਮੇਰਾ ਪੱਟ ਫੇਰ ਲਗਾਇਆ। ਲੈ। ਪਾ ਜੀ ਆਇਆ ਤੇ ਨੱਕਰ ਨਹੀਂ ਮਾਰੀ ਕੋਈ। ਟੱਕਰ ਮੈਂ ਚੰਦੀ ਗਾੜ ਤੱਕਰ ਪਾ ਜੀ। ਜਾਂ ਜੋ ਵਾਇਆ ਪੈਗਾ ਰਕੀਆਂ ਦੇ ਲਣੇ ਆ। ਦੋ ਬਲ ਦਾ ਬੜਾ ਹਸਤੋਂਦੇ ਆ। ਉਧਰ ਸ਼ੇਰ ਪਹੁੰਚ ਗਿਆ ਆਪਣੇ ਗਾੜ ਦੇ। ਗੁੱਟ ਚ ਕਰੋ ਗੁੱਟ ਚ ਓ ਜਿਹੜਾ ਪੋ ਗੋਠਲ ਨੂੰ ਕਰਾ ਗੋਠਲ ਨੂੰ ਗੋਠਲ ਨੂੰ ਓ ਮੱਠੇ ਮੱਠੇ ਓ ਪਿੱਛੇ ਰਹਿ ਪਿੱਛੇ ਗੋਠਲ ਨੂੰ ਕਰਾ ਢੰਗ ਚ ਫੁੱਟ ਗਿਆ ਓ ਪਿੱਛੇ ਰਹਿ ਯਾਰ ਓ ਗਾਣਾ ਪ੍ਰੋਪਰ ਤਾ ਕੋਲਣ ਗਾਂ ਹੋਏ ਨੇ ਡੇਪਣੇ ਵਿੱਚ ਬੰਦੇ ਸਾਰੇ ਰਹਿ ਗਏ ਪਿੱਛੇ ਤੇ ਬੰਦੇ ਗਾੜੀ ਜਾਂਦੇ ਜੋਵਣ ਮਗਰ ਲੱਗੇ ਹੋਣੇ ਆਹ ਜਿਹੜੀਆਂ ਕਣਕਾਂ ਬੀਜਨ ਤੋਂ ਰਹਿ ਗਈਆਂ ਪਾਰ ਪੈ ਲਈਆਂ ਇਸ ਵਿੱਚ ਆਪੜਾ ਸਾਰਾ ਚੜਿਆ ਆ ਦੇ ਇੰਨਾ ਕੀ ਭੱਜੇ ਨਹੀਂ ਬੜਾ ਔਖਾ ਪੂ ਪੁਰਾਣੇ ਬੰਦੇ ਸਾਹਣ ਫੜ ਲੈਂਦੇ ਅੱਜ ਕੱਲ ਕਿੱਥੇ ਸਾਹਣ ਸਰੀਰ ਭਾਰੇ ਹੋ ਗਏ ਹੁਣ ਤੇ ਨਾਲ ਹੀ ਨਹੀਂ ਰਲਿਆ ਜਾਂਦਾ ਉਹ ਲੈਨੇ ਅੱਜ ਇਹ ਫਿਰ ਕਿ ਲੱਭਾ ਦੇ ਦੋਰੇ ਜਾਨੇ ਮਗਰ ਮਗਰ ਬੜੀਆਂ ਲੇਟ ਬੀਜੀਆਂ ਕਣਕਾਂ ਲੋਕਾਂ ਉੱਧਰ ਸਾਡੇ ਦੇ ਨਾਲੀ ਚੜ ਗਈਆਂ ਇੱਧਰ ਜੇ ਗਣੀਆਂ ਦਈਆਂ ਆ ਵੀਰਾਂ ਨੇ ਛੱਟੇ ਵਾਲੀ ਕਣਕ ਬੀਜੀ ਆ ਜੱਦੀ ਸੋਹਣੀ ਵਿੱਲਾ ਵਿੱਲਾ ਛੱਟਾ ਇਹ ਕਣਕਾਂ ਆਪਣੀਆਂ ਕਣਕਾਂ ਨਾਲ ਬਹੁਤ ਜ਼ਿਆਦੀਆਂ ਲੇਟ ਆ ਜਿੱਤਰਾ ਇਹ ਹੋਂ ਬੀਜੀਆਂ ਮਟਰਾਂ ਵਾਲੀ ਬਿਜਾਈ ਦੇ ਨਾਲ ਇੱਧਰ ਸਾਰੇ ਸਾਹਣਾ ਜਿੰਨੀ ਦੂਰ ਤੱਕ ਵੇਖਾਂ ਸਾਰੀ ਪੈੜੀ ਇਹਦੀ ਬਗੈਰਵਾਦ ਹੋ ਗਈ ਬਹੁਤ ਜਿਆਦੀ ਸੇਮ ਹੁੰਦੀ ਰੇਤ ਪੈ ਪੈ ਗਈ ਨਾ ਜਿੰਨੀ ਦੂਰ ਤੱਕ ਵੇਖੋ ਸਾਰੇ ਰੇਤ ਪਈ ਆ ਪੁਰਾਣੇ ਜ਼ਮਾਨੇ ਚਾਹਦੇ ਦੇ ਕੁੱਲੀ ਯਾਰ ਦੀ ਸਵਰਗ ਦਾ ਝੂਟਾ ਅੱਗ ਲਉਣੀ ਮਹਿਲਾਂ ਨੂੰ ਅ ਵੀਰਾਨੇ ਕਢੀ ਰੀਜ ਨਾਲ ਬੜਾਈਆਂ ਅੱਜ ਸਾਰੇ ਇੱਧਰ ਕੱਢਿਆ ਚੱਲਿਆ ਢੀੜਾ ਸਾਂਹ ਦੇ ਚੱਕਰ ਜੀ ਅੱਜ ਪਿੱਛਾ ਪਿਆ ਲੰਮਾ ਹੀ ਇੰਦਰ ਰਹੇਗੇ ਪਿੱਛੇ ਬੰਦੇ ਵੀ ਲੱਭਣ ਦੇ ਕਦਿਚੇ ਮੈਨਾਂ ਸ਼ੁਕਰ ਕਰ ਧੁੰਦ ਨਹੀਂ ਪਈ ਧੁੰਦ ਪਈ ਹੁੰਦੀ ਉਹ ਬੰਦੇ ਕੋ ਆਜਣੇ ਨਹੀਂ ਕੋਈ ਦੇਖੇ ਕੋਈ ਆ ਕਰ ਇਧਰ ਕਿਤੇ ਕਿਸੇ ਨੇ ਮਹਣਾ ਬੱਤੀ ਨਗਾਈਓ ਥੋਲੇ ਇਦਾਂ ਝੋਨਾ ਕਿਦਾਂ ਹੋਊ ਜਾ ਲਾਉਂਦੇ ਨਹੀਂ ਚੋਨਾ ਇਹਦੇ ਤੁਹਾਨੂੰ ਦੂਰ ਦੂਰ ਤੱਕ ਕੋਸ਼ ਨਹੀਂ ਦਿਖਣਾ ਆ ਵੇਖੋ ਨਾ ਕੋਈ ਖੰਭਾ ਨਾ ਕੋਈ ਗੱਡੀ ਮੋਟਰਸਾਈਕਲ ਦਾ ਸ਼ੋਰ ਕੋਸ਼ ਨਹੀਂ ਬਸ ਸ਼ਾਂਤੀ ਸ਼ਾਂਤੀ ਦੇ ਕਣਕ ਮਨ ਨਹੀਂ ਜਾਣਦੇ ਮੈਂ ਇੱਥੇ ਆ ਗਿਆ ਬਸ ਆਹ ਕਿਦਾ ਪਿੰਡ ਆ ਕੇ ਇਹ ਤੋ ਕੀ ਯਾਦਨ ਇੰਪੋਬਲ ਆ ਰਹੀ ਹੈ ਰਾਤਾਂ ਕਹਿਣਾ ਬਹੁਤ ਯਾਦ ਆਉਂਦੀ ਹੈ ਹੂੰ ਬਹੁਤ ਜਾ ਕੇ ਫੇਰੇ ਆਸਾ ਹੜ ਡੋਬ ਰਹੀ ਜਣਾ ਹੂੰ ਦੇ ਨਹੀਂ ਯਾਰ ਕੀ ਜੋਪ ਵਾਲੀ ਲਈ ਪਹਿਲੀ ਵਾਰ ਆਏ ਪਤਾ ਨਹੀਂ ਕੀ ਦੀ ਕੀ ਦੀ ਬੈਗ ਠੋਲੇ ਮਰਾਉ ਕਿਹਨਾਂ ਥੱਲੇ ਹਨ ਆਪਾਂ ਵੀ ਨਹੀਂ ਕਦੀ ਆਏ ਇੱਧਰ ਨੂੰ ਇਹ ਮੇਲੋ ਇੱਧਰਲੇ ਬੰਨੇ ਬਸ ਆਹ ਹੀ ਵਾਰਡ ਆ ਇਹੋ ਹੀ ਗੇਟ ਵਾ ਬੰਨਾਂ ਗਏ ਤੇ ਆ ਢੇਰੀ ਆ ਆ ਚੁੱਲਾਂ ਦਾ ਇੱਥੇ ਦਰਿਆਾਂ ਤੋਂ ਪਾਰ ਜਿਹੜੀ ਜ਼ਿੰਦਗੀ ਆ ਸਿੰਪਲ ਸਾਦੀ ਕਾ ਨਲਕਾ ਪਾਣੀ ਇੱਥੋਂ ਪੀਣਾ ਹਰ ਇੱਕ ਵਿਅਕਤੀ ਤਾਨੂੰ ਨਲਕਾ ਮਿਲੂਗਾ ਪਾਣੀ ਪੀਣ ਨੂੰ ਪੁਰਾਣੇ ਬੰਦਿਆ ਨੇ ਕੱਢੇ ਆ ਇੱਥੇ ਪਾਣੀ ਪੀ ਕੇ ਤੇ ਚੱਲਦੇ ਫਿਰ ਚਾਲੇ ਪਾਉਂਦੇ ਠਾਣੂ ਅੱਜ ਦਾ ਬਲੌਗ ਵਧੀਆ ਆ ਰੇਤ ਰੱਖੀ ਆ ਭਾਂਡੇ ਮਾਂਜਣ ਲਈ ਇੱਥੇ ਚਾਹ ਪੀਤੀ ਭਾਂਡੇ ਮਾਂਜ ਤੇ ਚੱਲਾ ਦੋ ਸੁਰਗਾਂ ਦੀ ਪੂਰੀ ਮੋਟਰ ਆਪਾਂ ਬਣਾਈ ਸੀ ਉਦੋਂ ਆ ਹਾਲਾਤ ਸੀ ਟੰਨਾ ਆਈਆਂ ਛੁੱਟਾ ਲੀਵਾ ਥਾ ਭਾਈ ਇਦਾਂ ਕਣਕ ਬੀਜ ਦੇਣੀ ਹੋਲੀ-ਹੋਲੀ ਖੱਤੇ ਬਣਾਏ ਪੱਧਰ ਕੀਤੀਆਂ ਟੰਨਾ ਪੂਰੀਆਂ ਆਏ ਭਾਈ ਦਬੜਕੀਆਂ ਆਈਆਂ ਉਹ ਬੀਜੀ ਜਾਣੀਆਂ ਅੱਧੀ ਜਾਨਵਰਾਂ ਖਾ ਜਾਣੀਆਂ ਪਰ ਨਹੀਂ ਇਹਨਾਂ ਨੂੰ ਹੁਣ ਪਰਨਦੀ ਨਹੀਂ ਲੋੜ ਨਾ ਬੱਟਾਂ ਪਾਈਆਂ ਵਿੱਚ ਨਾ ਹੋਰ ਮੀਆਂ ਦੇ ਆਸਰੇ ਹੋਣੀ ਹੈ ਇਹ ਇਧਰ ਸਲਾਹ ਵੀ ਹੈਗੀ ਆ ਇੱਕ ਗੱਲ ਕਰਦੇ ਆ ਵੀ ਜਿੱਦਾਂ ਹੌਲੀ ਹੌਲੀ ਪਹਿਲਾਂ ਖਾਦ ਵੀ ਸਾਰੀ ਹੱਥੀ ਪਾਉਣੀ ਕੰਮ ਵੀ ਸਾਰੇ ਹੱਥੀ ਕਰਨੇ ਵੀ ਬੜਾ ਫਰਕ ਪੈ ਜਾਂਦਾ ਕਹਿ ਤੈ ਦਈਦਾ ਜਦੋਂ ਆਪਾਂ ਥੋੜੇ ਸੁੱਖ ਦੇ ਵਿੱਚ ਪੈ ਜਾਂਦੇ ਆ ਨਾ ਉਦੋਂ ਕੰਮ ਥੋੜਾ ਜਿਹਾ ਖਰਾਬ ਤੇ ਹੁੰਦਾ ਪਹਿਲਾਂ ਖਾਦ ਸਾਰੀ ਢੜੀ ਪਾਈ ਜਾਣੀ 18 20 ਕਿਲੋਮੀਟਰ ਬਣ ਜਾਣਾ ਤੇ ਕੋਈ ਪ੍ਰਵਾਹ ਨਹੀਂ ਹੁਣੀ ਅੱਜ ਬੜੇ ਦਿਨਾਂ ਬਾਅਦ ਹਾਵਣਾ ਤੁਰਿਆ ਐ ਲੱਤਾਂ ਪੈਰ ਤੇ ਲੱਕ ਹੁਣਾ ਕੀ ਦਾ ਐਵੇਂ ਐਵੇਂ ਸੁਖ ਲੈ ਲੇ ਜਿਹੜਾ ਕੰਮ ਨਾਲ ਦੀ ਗਤੀ ਨਹੀਂ ਗਈ ਜਿਹੜੇ ਵੀਰ ਕੰਮ ਕਰਦੇ ਆ ਨਾ ਥੀ ਉਹ ਭਰਾਵਾ ਰੋਂਦੇ ਚੀਕਦੇ ਕਰੀ ਜਾਓ ਕਿਉਂਕਿ ਮਜਬੂਰੀ ਜੀ ਜਿਹੜਾ ਵਾ ਮਿਹਨਤ ਹੁੰਦੀ ਹੁੰਦੀ ਆ ਮਜਬੂਰੀ ਤੋਂ ਬਿਨਾ ਕੋਈ ਗੱਲ ਨਹੀਂ ਹੁੰਦੀ ਇਹ ਜੋ ਬੰਦਾ ਸੁਖਦੇਹ ਚ ਪੈ ਜਾਂਦਾ ਫਿਰ ਥੋੜਾ ਥੋੜਾ ਸੋਲ ਹੁੰਦਾ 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 ਜਿਆਦਾ ਸੋਲ ਹੋ ਜਾਂਦਾ ਫਿਰ ਜਿਆਦਾ ਸੋਲ ਹੋ ਜੇ ਤੇ ਮੁੜ ਕੇ ਕੰਮ ਕਰਨਾ ਤੁਰਨਾ ਵੀ ਔਖਾ ਹੋ ਜਾਂਦਾ ਹੁਣ ਸਾਡਾ ਠੋਲਾ ਜਿਹੜਾ ਪੁਰਾਣਾ ਖੜਾਰੀ ਇਹ ਪਿਛੇ ਰਹਿ ਗਿਆ ਤੇ ਅਸੀਂ ਤੇ ਰਹਿਣਾ ਹੀ ਰਹਿਣਾ ਏ ਅੱਜ ਬਲਦ ਨੇ ਸਾਡੇ ਲੋਆਏ ਪੂਰੇ ਜੁੱਧ ਚਾਰ ਮੁੰਡੇ ਆਪਣੇ ਜੋਬਣ ਜਿੰਦਾ ਹਰਜਿੰਦਰ ਸਿੰਘ ਸੁਖਮਣ ਤੇ ਸ਼ੇਰਾ ਤੇ ਇੱਕ ਦੋ ਮੁੰਡੇ ਹੋਰ ਆ ਉਹ ਗਾੜੀ ਲੰਘ ਗਿਆ ਉਹ ਸਾਣ ਨੂੰ ਫੇਰ ਬੈਗ ਮੋੜ ਆਇਆ ਤੇ ਅਸੀਂ ਗਾੜੀ ਫੇਰ ਡੀਕਣੇ ਆ ਆ ਗਈ ਅੱਜ ਬੜੇ ਉਹ ਵੇ ਆ ਗਏ ਉਹ ਬੰਦੇ ਮੁੱਢ ਲੰਗੇ ਉਹਦੇ ਬੰਦੇ ਭੱਜ ਕੇ ਗੱਡੀ ਲਾ ਕੇ ਉਹ ਭਜੌਣ ਡੇ ਗੱਡੀਆਂ ਤੇ ਅੱਜ ਇਹ ਫੇ ਇਹ ਫੇ ਪਹਿਾਣੂ ਮੁੜਨਗੇ ਹੁਣ ਤੇ ਸਵੇਰ ਦੇ ਲੱਗੇ ਹੀ ਫੜਨ ਇਹ ਲੱਤਾਂ ਪੈਰਾਂ ਦੀ ਜਾਨ ਨਿਕਲੀ ਪਈ ਆ ਪਰ ਫੜਨਾ ਪੈਣਾ ਬੰਦੇ ਸਾਡੇ ਮਗਰ ਆਹੀਂ ਅੱਗੇ ਅੱਗੇ ਪਰਾਵਾ ਕੰਮ ਕਰਦੇ ਰਹੋ ਤੁਰਦੇ ਫਿਰਦੇ ਰਹੋ ਸੈਰਾ ਸੂਰਾ ਕਰਦੇ ਰਹੋ ਸਰੀਰ ਸੈੱਟ ਰਹਿੰਦੇ ਆ ਅੱਜ ਦੇ ਮੁੱਠੀਆਂ ਜਿਹੜੀਆਂ ਮੀਟ ਜਣੀਆਂ ਜਾਂਦੀਆਂ ਕੋਈ ਬੰਦੇ ਦੇ ਕੋਲੇ ਫਿਰ ਉੱਤਾ ਯਾਰ ਹਾਂ ਪੜ ਲੱਗੀ ਬਈ ਹੁਣ ਉਹ ਵੀ ਫੁੱਲੇ ਪਏ ਤਨਾ ਦੇ ਤੇ ਕੋਈ ਨਹੀਂ ਉਹ ਤਾਂ ਦੂਜਾ ਵਾ ਡਾਣੇ ਜਿਹਾ ਤੇ ਹੁਣ ਇਹ ਸਾਨੂੰ ਪਛਾਣ ਮੁਰਨਾ ਪਣਾ ਗਾੜੀਆਂ ਆ ਗਈਆਂ ਤੇ ਇਦਾਂ ਮੇਰੇ ਵੀਰ ਬੜਾ ਔਖਾ ਜੀ ਪਹਿਲਾਂ ਪਹਿਲਾਂ ਦੇ ਜਿਹਨੂੰ ਤੜਕੇ ਤੜਕੇ ਤੁਰੇ ਆ ਵਾ ਵੜਾ ਨੰਨੇ ਸਾਨੂੰ ਸਤਾਇਆ ਦੋ ਆ ਇੱਕ ਗਾਂਵਾ ਦੇ ਕਿਸਾਨਵਾ ਬੰਦੇ ਪੰਜ ਛੇ ਹੀ ਮਗਰ ਲੱਗੇ ਪਰ ਕਿੱਥੇ ਫੜਿਆ ਜਾਂਦਾ ਹੈ ਹੈ ਬੜਾ ਤਕੜਾ ਦੇ ਵਾ ਉਹਦੀ ਚਾਲੇ ਜੇ ਤਰਿਆ ਜਾਂਦਾ ਜਵਾਨ ਉਹਨਾਂ ਫੇਰ ਉਹ ਬਦੀ ਗਾੜੀਆਂ ਦਾ ਬੰਦਾ ਮੋੜੂ ਆ। ਪੰਜਾਂ ਵਾਰੀ ਬੰਦੀ ਨੇ ਇਹ ਤਾਂ ਲਿਉਂਦੇ। ਨੰਗਾ ਫੋੜ ਲੱਗ ਰਿਹਾ। ਇਹ ਭਾਅ ਜਾਦੂ ਨਹੀਂ ਨਾ। ਮਾਰਦਾ ਨਹੀਂ ਯਾਰ ਰਲ ਨਹੀਂ ਦਿੰਦਾ। ਨੇ ਪਉ ਉਧੂ ਬਾਤ ਚੁੱਕ ਤਾ ਰਲ ਨਹੀਂ ਦਿੰਦਾ ਨਾਲ ਦੇ ਬੰਦੇ ਵਿਚਾਰੇ ਤਨ ਬੰਦੇ ਵਿਚਾਰੇ ਆਪਣੇ ਤਨ ਦੇ ਆ ਬੰਦੇ ਮੈਂ ਪਿੱਛੇ ਰਹਿ ਕੇ ਬਾਕੀ ਤੱਕ ਜੇ ਆਪਾਂ ਜੀ ਅੱਡੇ ਦੇ ਮੁੜ ਗਏ ਆ ਆਪਣੇ ਮੇਰਾ ਪੰਜ ਸਾਰੀ ਆ ਇਹ ਜੋ ਠੰਡਾ ਪਾਣੀ ਨਿਘਾਇਆ ਹੀ ਅੱਜ ਇਹਨਾਂ ਨੇ ਇਹ ਇਹ ਪਿੰਦਨੀਆਂ ਦੀ ਦੂਜੀ ਹੋ ਗਈ ਓਏ ਰਿਲੈਕਸੇਸ਼ਨ ਠੰਡੇ ਪਾਣੀ ਵੇਜਦੀ ਬੱਲੇ ਅੱਜ ਪੂਰਾ 30 ਕਿਲੋਮੀਟਰ ਹੋ ਗਏ ਮਗਰ ਭਾਈ ਉਹ ਵੇਖੋ ਇਹਨੂੰ ਗਏ ਕਿਧਰ ਨੂੰ ਉਹ ਕੁੱਤਾ ਜਾਂਦਾ ਉਹ ਤੇਰਾ ਮਗਰੇ ਜੀ ਅਹੀਂ ਨਾਲ ਹੀ ਪਤੰਗ ਵੀ ਡਾਲਿਆ ਅੱਜ ਨਾਲ ਹੀ ਬਸੰਤ ਰੁੱਤ ਮਨਾਈ ਗਈ ਆ ਸਾਡੇ ਕੋ ਚਲੋ ਉਦੋਂ ਤੇ ਡਾਈ ਨਹੀਂ ਗਏ ਤੇ ਅੱਜ ਅਹੀ ਹੁਣ ਕੀਤਾ ਕੰਮ ਸ਼ੁਰੂ ਫੇਰ ਲਾਜੂ ਬੜਾ ਜੋਬਣਾ ਅੱਜ ਹਾਂ ਇਤਨਾ ਹੀ ਬੈਗ ਤੇ ਖੜਨੇ ਆ ਵਾ ਚੰਗਾ ਕਿਉਂ ਬੰਦੇ ਆਪਾਂ ਦਰਿਆਉ ਪਾਰ ਨਹਾਤਾ ਹੁਣ ਵੇਖੀ ਜਉ ਬੰਦੇ ਹੁਣ ਹੰਬ ਕੇ ਸਾਹ ਲੈਣਦੇ ਆ ਹੰਬੋ ਵੀ ਗਿਆ ਓਏ ਆ ਕਿਹੜਾ ਪਿੰਡ ਆਇਆ ਓਏ ਕਰਮੂ ਵਾਲਾ ਨਹੀਂ ਆ ਤੇ ਧੁੰਨ ਨਹੀਂ ਆ ਗਿਆ ਯਾਰ ਧੁੰਨ ਥੱਲੇ ਆ ਨਹੀਂ ਉਹ ਦਰਗਾਈਸ਼ ਆ ਗਿਆ ਇਹ ਕਰਮੂ ਕਰਮੂ ਵਾਲਾ ਨਹੀਂ ਯਾਰ ਯਾਰ ਧੁੰਨ ਨਹੀਂ ਆ ਫਿਰ ਇਹ ਇਹ ਧੁੰਨ ਹੀ ਆ ਆ ਮਾਜੇ ਦੇ ਵੀਰਾਂ ਦੇ ਪਿੰਡ ਆ ਗਏ ਆਪਣੇ ਨੇ ਮਾਰਦਾ ਆ ਨਾਲੇ ਸੁਖਮਣ ਨੂੰ ਪਤਾ ਲੱਗਾ ਇਹਨਾਂ ਨੇ ਤਾਂ ਨੂੰ ਮੂੰਹ ਕਰ ਲਿਆ ਸੁਖਮਣ ਨੇ ਪਰਾਂ ਉੱਥੇ ਹੀ ਬਹਿ ਗਿਆ ਉਹ ਕਹਿੰਦਾ ਮੈਂ ਡੇਰੇ ਤੇ ਚੱਲਿਆ ਕਿੱਥੇ ਬਿਠਾਉ ਉੱਥੇ ਇਹਨੂੰ ਮੁੜੇ ਆਪਾਂ ਉੱਥੇ ਉਹਨੇ ਆਖਿਆ ਵੀ ਬਾਬਾ ਜੀ ਇੱਥੋਂ ਮੈਨੂੰ ਬਿਠਾ ਲਿਓ ਨਾਲ ਬੱਸੀ ਮੂਵੀ ਬਤਾਉਣਾਂਗੇ ਨਹੀਂ ਕਹਿੰਦਾ ਨਾ ਇਹਨਾਂ ਦਾ ਨਾ ਚਾਚੇ ਦਾ ਜਿਹੜੇ ਉੱtre ਜਾਣ ਫੇਰ ਠਾਣ ਮੂੰਹ ਕਰ ਲੈਣਾ ਅੱਜ ਪੂਰੇ ਉਤਰਾਪਨ ਲੱਗਦੇ ਵੀ ਸਾਣ ਫੜਨ ਵਾਲੀ ਆ 6 ਦਿਨ ਉਤੋਂ ਦੀ ਪਾਇਆ ਜਰਾ ਪੁਰਾਣੇ ਜਮਾਨੇ ਪਾਉਂਦੇ ਹੁੰਦੇ ਨਹੀਂ ਉਦੋਂ ਚਾਹਦਾ ਵੀ ਹੁਣ ਆ ਦੋ ਦਿਨ ਨੂੰ ਤੂੰ ਐਵੇਂ ਤਰਾ ਠੋਲਾ ਮੇਰੇ ਨਾਲ ਨਾਲ ਹੀ ਲਿਆ ਤਾਰ ਤੂਰ ਬੰਦਾ ਰਹਿੰਦਾ ਉਦਰੇ ਕਿਹੜੇ ਟਵੇ ਸਾਣ ਫੜਦਾ ਰਹਿ ਤੂੰ ਪੁੱਤੇ ਕਹਿੰਦਾ ਰਹਿੰਦਾ ਰਹਿੰਦਾ ਕਿ ਵਾ ਵਾੜਾ ਮੂਡ ਫੜਦਾ ਨਾ ਈਡੀ ਉਹ ਤੇ ਭੇਜੇ ਨੀ ਕਿਹਦੀ ਫਿਰਦੀ ਆ ਜਿੱਤਰਾ ਦੀ ਉਹ ਆਪਣੇ ਮਗਰ ਮਗਰ ਨਹੀਂ ਤੁਰੀ ਫਿਰਦੀ ਉਹੋ ਜਿਹਿਆਂ ਫੜ ਲੈਂਦਾ ਹੀ ਏ ਮੈਂ ਤੇਰੇ ਨਾਲ ਤੋਂ ਕਿਦੋਂ ਮੁੜਦਾ ਸੁਮਨ ਭੇਜਣ ਫੂਲਾ ਸਾਂ ਤਾਂ ਹੀ ਫੜਦਾ ਕਹਿੰਦਾ ਕੱਟੀ-ਕੁੱਟੀ ਬਚੀ-ਬਚੀ ਹੈਗੀ ਆ ਸਾਂ ਤਾਂ ਇਹਦਾ ਟੇਕੇ ਬਚੀ ਆ ਸਾ ਚਲੋ ਫਿਰ ਆਪਾਂ ਵੀ ਹੁਣ ਕੱਲ ਮਾਤਾ ਮਾਰਦੇ ਚੋਕ ਨਾ ਹਉਰੇ ਨਹੀਂ ਨਹੀਂ ਦੂਰ ਬੜੀ ਪੈੜਾ ਲੱਪਿਆ ਰਾਵਾ ਹੁਣ ਸ਼ਾਮਾਂ ਪੈ ਗਈਆਂ ਤੇ ਆਪਣੇ ਲਸਣ ਦੇ ਵਿਚਨ ਨਾਲੇ ਗੋਡੀ ਵਜਗੀ ਨਾਲੇ ਕੱਖ ਪ੍ਰਾਨ ਨਿਕਲ ਗਿਆ ਬਾਹਰ ਸੁੱਟ ਦੋ ਮੇਰੇ ਪੁੱਤੇ ਨੂੰ ਭਲਕੇ ਭੁਲਕੇ ਜਿੱਦਣ ਆਏ ਨਾ ਜੋਬਣਾ ਅਪਰਾਲੀ ਚੋੱਕ ਦੇਣ ਇੱਕ ਨੂੰ ਗੋਡੀ ਮਾਰ ਕੇ ਤੇ ਮਾੜਾ ਜਿਹਾ ਪਾ ਦਈਏ ਖਾਦ ਹੂ ਯਾਰ ਉਹ ਤਰਾ ਹੁਣ ਤੇ ਰੰਬੇ ਰੁੰਬੇ ਹੁੰਦੇ ਤੇ ਗੋਡੀਆਂ ਚ ਬੰਦੇ ਜੁੜੇ ਐ ਨਹੀਂ ਬਾਬਾ ਦੱਤ ਦਾ ਚਾਰ ਪੰਜ ਪਰਾਲੀ ਜੀ ਤੁਸੀਂ ਕੱਢ ਹੀ ਦੇਣੀ ਯਾਰ ਬੱਬਾ ਹੁਣ ਪਰਾਲੀ ਕੱਢਦੀਆਂ ਹੋ ਗੰਦ ਬੜਾ ਹੋਣਾ ਚਲੋ 7 ਵਜੇ ਇਹ ਬਾਬਾ ਹੀ ਇਹ ਆਪਣੇ ਬਾਬਾ ਹੀ ਇਹ ਬਾਬਾ ਲਈ ਮੈਂ ਹੱਥ ਨਾਲ ਹੀ ਚਾਹੀ ਫਿਰੀਆਂ ਬੋਤਲ ਆਹ ਪਈ ਰਹਿ ਚੀ ਆਹ ਆ ਵੇtre ਬੂਟੇ ਗਾੜੀ ਕਿਡੇ ਕਿਡੇ ਪਾਇਸ ਥਾ ਦੇ ਕਿ ਕਰਦਾ ਬੰਦੇ ਹਣ ਵਿਲਾ ਵਸ ਮੰਗੇ ਫੇਰ ਨਾ ਓਏ ਇਹ ਦੇਖ ਨਹੀਂ ਇੱਥੇ ਲਾਉਂਗਾ ਯਾਰ ਮੁੰਦੇ ਇਸ ਆਹ ਏ ਸਾਲੇ ਸਵੇਰੇ ਨਾ ਸਵੇਰੇ ਉਹ ਕਾੜਦਾ ਬਾਬਾ ਕਿਹੜਾ ਸਾਨ ਵੇਖੀ ਸਾਨ ਜਾਂਦੀ ਜਦੋਂ ਹੀ ਸੁਗ ਜਦੋਂ ਆਹ ਚਾਚੇ ਕਸ਼ਮੀਰੇ ਦੀ ਜਦੋਂ ਕਸ਼ਮੀਰੇ ਚਾਚੇ ਦੀ ਲਾਗੇ ਗਏ ਨਾ ਮੈਂ ਕਿਹਾ ਆ ਜਾਓ ਆ ਗਏ ਆ ਗਏ ਬਸ ਡੰਡੇ ਤੋੜਨੇ ਆ ਉਹ ਡੰਡੇ ਤੋੜਦੇ ਹੀ ਰਹਿ ਗਏ ਪਤਾ ਨਹੀਂ ਉਹ ਡੰਡੇ ਆਪਦੇ ਵਾਸਤੇ ਤੋੜਲੇ ਵੀ ਉਥੇ ਬੈਗ ਤੇ ਕਿੱਦਾਂ ਜਾਣਾ ਇੱਥੇ ਰਹਿ ਗਿਆ ਇੱਥੇ ਰਹਿ ਗਿਆ ਆਪਣੀ ਪੈਰੀ ਧੁੱਲ ਆਹ ਨਹੀਂ ਉੱਥੇ ਗਏ ਹੀ ਨੂੰ ਗਏ ਅਸੀਂ ਕਿਤੇ ਅਨੂੰ ਚੱਲ ਗਏ ਯਾਰ ਪਰੇ ਨੂੰ ਦਿਮਾਗ ਵੜਾਣਾ ਹੁਣ ਵੀਰ ਵੀ ਅੱਜ ਇੱਥੇ ਬਹੁਤ ਜੁੱਧ ਲਾਏ ਸੁਖਮਣ ਨੇ ਬਾਕੀ ਨਾਲ ਦੇ ਆਪਣੇ ਦਵੇਂ ਲੈ ਲੈ ਪਾ ਲੈ ਸਬਜ਼ੀ ਦੀ ਗੜਾਈ ਚੱਲਣ ਢਈ ਆ ਤੇ ਹੁਣ ਮੌਸਮ ਵੇਖੋ ਕਿੱਡਾ ਟੌਪ ਦਾ ਇੱਥੇ ਵੇ ਸੀਂਦਰੀ ਵੇਹ ਬਣਦੀ ਹੁਣ ਆਪਣਾ ਕੰਮ ਨਿਭੜ ਗਿਆ ਇੱਥੇ ਸਫਾਈ ਸੁਪੀ ਵੀਰ ਨੇ ਕਰਤੀ ਆ ਆਪਣਾ ਵੀਰ ਬਹੁਤ ਸਫਾਈ ਦਾ ਕਾਰੀਗਰ ਐ ਨਿਆਰੀ ਲਿਆ ਦੇ ਮੁੰਡੇ ਨੇ ਸਪੈਸ਼ਲ ਆ ਸਪੈਸ਼ਲ ਅ ਜਿਸੇ ਕੰਮ ਲਿਆਂਦਾ ਸਫਾਈ ਆਸਤੀ ਬਦਮਾਸ਼ੀ ਜਿਲਦਿਬਦਮਾਸ਼ੀ ਤੇ ਫਿਰ ਹੈਗਾ ਇਹ ਗੈਂਗਸਟਰ ਤੇ ਹੈਗਾ ਇਹ ਨਾ ਵੱਡਾ ਤੇ ਹੁਣ ਚੱਲਦੇ ਪਿੰਡ ਨੂੰ ਕੀ ਜੀ ਕਰਤੋ ਆਇਆ ਬੱਟੇ ਚਲੋ ਹੁਣ ਪਿੰਡ ਦੀ ਤਿਆਰੀ ਆ ਤੇ ਅੱਜ ਦਾ ਵਲੌਗ ਇੰਨਾ ਗਿਆ ਖਤਮ ਸਾਰੇ ਵੀਰਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ